ਦੇਸ ਸਹੰਸਰ ਭੇ ਭਗ ਜਾਸ ਪਾਏ ਅਨੇਕ।
ਜਿਹੜੇ ਦੇਵਤੇ ਇੰਦਰ ਸੀ ਨਾ, ਦੇਵਤਿਆਂ ਦਾ ਦੇਵੇਸ਼, ਦੇਵਤਿਆਂ ਦਾ ਇੰਦਰ ਨੇ ਜਿਹਦੇ ਕਰਕੇ ਆਪਣੇ ਸਰੀਰ ਤੇ ਸਹੰਸਰ ਭਗ ਪਾ ਲਏ ਸੀ।
ਦੇਵਤੇਸ਼, ਦੇਵਤਿਆਂ ਦਾ ਈਸ਼। ਸਹੰਸਰ ਭੇ ਭਗ
ਕੀ ਭਗ ਪਾ ਲਏ ਸੀ? ਇਹ ਜੋ ਮਰਜ਼ੀ ਕਹੀ ਜਾਣ। ਭਗ ਹੁੰਦਾ ਨਿਸ਼ਾਨ, ਦਾਗ, ਦਾਗ, ਦਾਗ। ਇਹ ਜਿੰਨੇ ਵੀ ਅਸੀਂ ਜਨਮ ਲਏ ਨੇ ਨਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ।
ਮਲ ਲਾਗੀ।
ਕਾਲਾ ਹੋਇਆ। ਜਿੰਨੇ ਸਰੀਰ ਤੇ ਜ਼ਖਮ ਹੋਣਗੇ, ਓਨੇ ਹੀ ਸਰੀਰ ਤੇ ਦਾਗ ਹੋ ਜਾਂਦੇ ਨੇ। ਜਿੱਥੇ ਜ਼ਖਮ ਹੋ ਕੇ ਦੁਬਾਰਾ ਚਮੜੀ ਆਉਂਦੀ ਹੈ, ਉਹ ਉਹੋ ਜਿਹੀ ਨਹੀਂ ਹੁੰਦੀ ਜਿਹੜੀ ਪਹਿਲੀ ਚਮੜੀ ਹੈ। ਜਦੋਂ ਹਰ ਸਰੀਰ ਅਸੀਂ ਛੱਡਿਆ, ਹਰ ਸਰੀਰ ਨਹੀਂ ਸੀ ਛੱਡਣਾ ਚਾਹੁੰਦੇ ਤੇ ਕੱਚਾ ਤੋੜਿਆ ਇੱਥੇ, ਹਰ ਜਗ੍ਹਾ ਦਾਗ ਹੈ।
ਮੋਹ ਦਾ।
ਉਹ ਮੋਹ ਦਾ ਦਾਗ ਹੈ ਉੱਥੇ। ਉਦੋਂ ਨਹੀਂ ਸੀ ਚਾਹੁੰਦਾ ਛੱਡਣਾ, ਉਹ ਮੋਹ ਇਕੱਠਾ ਹੋਇਆ ਹੋਇਆ, ਹੁਣ ਛੱਡਣਾ ਪੈਣਾ। ਸਾਰਾ ਹੀ ਇਕੱਠਾ ਹੋਇਆ ਹੋਇਆ ਮੋਹ, ਸਾਰੀਆਂ ਜੂਨਾਂ ਦਾ ਇਕੱਠਾ ਹੋਇਆ ਹੋਇਆ।
ਸਾਰੀਆਂ ਜੂਨਾਂ ਦਾ ਮੋਹ।
ਇਸ ਕਰਕੇ ਆਦਮੀ ਚ ਆ ਕੇ ਮੋਹ ਜ਼ਿਆਦਾ ਹੈ ਸਾਰਿਆਂ ਨੂੰ। ਬਾਕੀ ਜੂਨਾਂ 'ਚ ਮੋਹ ਘੱਟ ਹੈ, ਉਹ ਇਕੱਠਾ ਹੋ ਹੀ ਗਿਆ ਸਾਰਾ ਹੀ ਮੋਹ। ਕਹਿੰਦੇ ਕੋਈ ਨਹੀਂ, ਅੱਗੇ ਜਾ ਕੇ ਦੱਸਦੇ ਹਾਂ, ਅੱਗੇ ਜਾ ਕੇ ਦੱਸਦੇ ਹਾਂ। ਉਹ ਹੁਣ ਮੋਹ ਸਭ ਨਾਲੋਂ ਜ਼ਿਆਦਾ ਜਾਨਵਰਾਂ ਨਾਲੋਂ ਆਦਮੀ ਨੂੰ ਹੈ। ਕਿਉਂ? ਦਾਗ ਜ਼ਿਆਦਾ ਨੇ, ਉਹ ਪਿੱਛੇ ਸੱਟਾਂ ਜ਼ਿਆਦਾ ਪਈਆਂ ਹੋਈਆਂ ਨੇ, ਜ਼ਿਆਦਾ ਜ਼ਖਮ ਹੋਏ ਹੋਏ ਨੇ ਇਹਦੇ।
ਸਹੰਸਰ ਭੇ ਭਗ।
ਹਾਂ, ਸਰੀਰ ਤੇ ਹਜ਼ਾਰਾਂ ਹੀ ਸਹੰਸਰ ਜ਼ਖਮ ਹੋਏ ਹੋਏ ਨੇ ਪਿੱਛੇ, ਹਜ਼ਾਰਾਂ ਹੀ ਜ਼ਖਮ ਦਿੱਤੇ ਨੇ ਇਹਨੂੰ, ਸਰੀਰ ਤੋੜੇ ਨੇ, ਸਰੀਰ ਨੂੰ ਤੋੜਿਆ।
ਹਜ਼ਾਰਾਂ ਹੀ ਦਾਗ।
ਕਿਸੇ ਜਨਮ ਵਿੱਚ ਵੀ ਨਹੀਂ ਸੀ ਚਾਹੁੰਦਾ ਸਰੀਰ ਛੱਡਣਾ। ਉਹ ਭਗ ਦੀ ਗੱਲ ਹੈ, ਜਿਹੜੇ ਇਹ ਕਹਿੰਦੇ ਨੇ ਉਹ ਨਹੀਂ ਹੈ। ਇਹਨਾਂ ਨੂੰ ਪਤਾ ਨਹੀਂ ਸੀ ਅਸਲ 'ਚ, ਜਦ ਸਮਝ ਨਹੀਂ ਆਈ ਗੱਲ ਦੀ ਆਪਣੇ ਅਰਥ ਹੋਰ ਪਾਸੇ ਨੂੰ ਲੈ ਜਾਂਦੇ ਹੁੰਦੇ ਨੇ।
ਅਰਥ ਸੀ, ਹਾਂ।
ਇਹ ਜਾਂ ਤਾਂ ਸਰਾਫ ਦੇ ਦਿੰਦੇ ਨੇ, ਜਾਂ ਸਰਾਫ ਲੈ ਲੈ, ਜਾਂ ਬਾਹਰ ਆ ਸਰਾਫ ਇਹਨਾਂ ਦਾ ਇੱਥੇ ਹੈ।
ਜਾਸ।
ਜਿੱਥੇ ਨਾ ਸਮਝ ਆਵੇ ਬਾਹਰ ਆ ਸਰਾਫ, ਇੱਥੇ ਲਿਆ ਕੇ ਕਹਾਣੀ ਬਣਾ ਦੇਣੀ ਇਹਨਾਂ ਨੇ। ਕਹਾਣੀ ਬਣਾਉਣ ਤਾਂ ਬਹੁਤ ਤੇਜ਼ ਨੇ ਨਾ ਇਹ। ਕਹਾਣੀ ਘੜ ਲਈ, ਕਹਾਣੀ ਘੜ ਕੇ ਲੋਕਾਂ ਨੂੰ ਨਵੇਂ ਧਰਮ।